ਸਵਾਗਤ ਹੈ ਦੋਸਤੋ। ਹਿੰਦੁਸਤਾਨ ਦੇ ਵਿੱਚ ਗਾਏ ਜਾਂਦੇ ਗੀਤ, ਖਾਸ ਕਰਕੇ ਪੰਜਾਬ ਖਿੱਤੇ ਦੇ ਵਿੱਚ ਗਾਏ ਜਾਂਦੇ ਗੀਤ, ਬੋਲੀਆਂ, ਕਹਾਵਤਾਂ, ਇਹ ਸਾਰੀਆਂ ਬਹੁਤ ਜਲਦ ਬਦਲ ਜਾਣੀਆਂ, ਕਿਉਂਕਿ ਅ, ਭਾਰਤ ਦੀ ਸਰਕਾਰ ਨੇ ਜਿਹੜੇ ਪਿਛਲੇ ਦਿਨੀਂ ਦਸੰਬਰ ਮਹੀਨੇ ਦੇ ਵਿੱਚ ਜਿਹੜੇ ਅ, ਕਾਨੂੰਨ ਮਨਜ਼ੂਰੀ ਦਵਾਈ ਸੀ, ਜਿਨ੍ਹਾਂ ਜਿਹੜੇ ਕਾਨੂੰਨ ਪਾਸ ਕੀਤੇ ਸੀ Criminal law ਨੂੰ ਲੈ ਕੇ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਬਦਲੇ ਜਾ ਰਹੇ ਨੇ। ਤੇ ਭਾਰਤ ਦੀ ਸਰਕਾਰ ਨੇ ਇਹਨਾਂ ਕਾਨੂੰਨਾਂ ਨੂੰ ਨੋਟੀਫਾਈ ਕਰਨ ਨੋਟੀਫਾਈ ਕਰਕੇ ਇਹਨਾਂ ਦੀ ਲਾਗੂ ਹੋਣ ਦੀ ਜਿਹੜੀ ਹੈ ਉਹ ਮਿਤੀ ਵੀ ਅਨਾਉਂਸ ਕਰ ਦਿੱਤੀ ਹੈ। ਦੋਸਤੋ, Indian Evidence Act, Indian Penal Code ਤੇ ਦਾ ਕ੍ਰਿਮੀਨਲ ਪ੍ਰੋਸੀਜਰ ਕੋਡ ਜਿਹੜਾ ਇਹ ਹੁਣ ਸਾਡੇ ਸਾਹਮਣੇ ਨਵੇਂ ਰੂਪ ਦੇ ਵਿੱਚ ਆ ਰਿਹਾ। ਇਹ ਨਵੇਂ ਰੂਪ ਦੇ ਵਿੱਚ ਇਹਨਾਂ ਦੇ ਨਾਮ ਬਦਲੇ ਗਏ ਨੇ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਅ, ਭਾਰਤੀ ਸਾਕਸ਼ਯ ਅਧਿਨਿ ਅ, ਅਧਿਨਿਯਮ ਦੋ ਹਜ਼ਾਰ ਤੇਈ, ਭਾਰਤੀ ਨਿਆਂ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਤੇ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ। ਇਹ ਤਿੰਨੇ ਜਿਹੜੇ ਕਾਨੂੰਨ ਹੈ ਇਹ ਨਵੇਂ ਰੂਪ ਦੇ ਵਿੱਚ ਸਾਡੇ ਸਾਹਮਣੇ ਆਏ ਨੇ। ਹਾਲਾਂਕਿ ਇਹਦੇ ਵਿੱਚ ਜਦੋਂ ਅਸੀਂ ਇਹਨੂੰ ਪੜ੍ਹਦੇ ਹਾਂ, ਇਹਦੇ ਵਿੱਚ ਲਗਭਗ ਉਹ ਸਾਰਾ ਦਾ ਸਾਰਾ ਮਟੀਰੀਅਲ ਪੁਰਾਣਾ ਹੀ ਹੈ, ਜਿਹੜੇ Indian Evidence Act, Indian Penal Code ਜਾਂ ਇੰਡੀਅਨ ਦਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਵਿੱਚ ਸੀ, ਉਹ ਸਾਰੇ ਦੇ ਸਾਰੇ ਪੁਰਾਣੇ ਹੀ ਨੇ। ਉਹਨਾਂ ਦੇ ਸਿਰਫ ਧਾਰਾਵਾਂ ਅ, ਦੀ ਜਿਹੜੀ ਹੈ ਉਹ ਰੂਪ ਬਦਲੀ ਕੀਤੀ ਗਈ ਹੈ, ਉਹਨਾਂ ਦੀ ਥਾਂ ਬਦਲੀ ਹੋਈ ਹੈ। ਅ, ਜਿਸ ਤਰ੍ਹਾਂ ਕਿ ਤੁਹਾਨੂੰ ਅ, ਹੁਣ ਤਿੰਨ ਸੌ ਦੋ ਦੀਆਂ ਅ, ਕਹਾਵਤਾਂ ਅ, ਸੁਣਨ ਨੂੰ ਨਹੀਂ ਮਿਲਣਗੀਆਂ, ਉਹ ਚੇਂਜ ਕਰ ਦਿੱਤਾ। ਇੱਕ ਇੰਪੋਰਟੈਂਟ ਗੱਲ ਇਹਦੇ ਵਿੱਚ ਇਹ ਹੈ ਕਿ ਪਿਛਲੇ ਦਿਨੀਂ ਜਿਹੜੇ ਡਰਾਈਵਰ ਵੀਰਾਂ ਨੇ ਖਾਸ ਕਰਕੇ ਅ, ਪੈਟਰੋਲ ਪੰਪ ਦੇ ਉੱਪਰ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਸੀ, ਉਹ ਸਰਕਾਰ ਨੇ ਜਿਹੜੀ ਹੈ ਉਹਨਾਂ ਦੀ ਗੱਲ ਮੰਨੀ ਹੈ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਅ, ਜਿਹੜਾ ਨਵਾਂ ਕਾਨੂੰਨ ਹੈ ਉਹਦੇ ਵਿੱਚ ਅ, ਦਸ ਸਾਲ ਤੱਕ ਦੀ ਜਿਹੜੀ ਅ, ਉਹ ਸਜ਼ਾ ਅ, ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ। ਸੈਕਸ਼ਨ ਇੱਕ ਸੌ ਛੇ ਹੈ ਜਿਹੜਾ ਕਹਿੰਦਾ ਕਿ ਅਣਗਹਿਲੀ ਦੇ ਨਾਲ ਅ, ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਉਹਦਾ ਜਿਹੜਾ ਭਾਗ ਦੂਜਾ ਹੈ ਉਹ ਰੈਸ਼ ਤੇ ਨੈਗਲੀਜੈਂਟ ਡਰਾਈਵਿੰਗ ਨੂੰ ਗ- ਦੀ ਗੱਲ ਕਰਦਾ ਕਿ ਜੇ ਡਰਾਈਵਰ ਦੇ ਕੋਲੋਂ ਜਿਹੜਾ ਰੈਸ਼ ਤੇ ਨੈਗਲੀਜੈਂਟ ਤਰੀਕੇ ਦੇ ਨਾਲ ਉਹ ਗੱਡੀ ਚਲਾਉਣ ਦਿਆ ਤੇ ਉਹਦੇ ਵਿੱਚ ਜਿਹੜਾ ਅ, ਉਸ ਬੰਦੇ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ, ਤਾਂ ਫਿਰ ਉਹ ਉਸ ਉਸ ਵਾਸਤੇ ਜਿਹੜੀ ਆ ਉਹ ਦਸ ਸਾਲ ਤੱਕ ਦੀ ਸਜ਼ਾ ਤੇ ਉਹਨੂੰ ਫਾਈਨ ਜਿਹੜਾ ਉਹ ਜੁਰਮਾਨਾ ਕੀਤਾ ਗਿਆ। ਇਹਦੇ ਵਿੱਚ ਭਾਰਤ ਦੀ ਸਰਕਾਰ ਨੇ ਜਿਹੜੀ ਆ ਉਹਨਾਂ ਡਰਾਈਵਰਾਂ ਦੀ ਗੱਲ ਮੰਨਦੇ ਹੋਏ ਇਹ ਸਿਰਫ ਇੱਕ ਸੌ ਛੇ ਦੀ ਜਿਹੜੀ ਦੋ ਧਾਰਾ ਡਰਾਈਵਿੰਗ ਨੂੰ ਲੈ ਕੇ ਸਿਰਫ ਉਹਦੇ ਉੱਤੇ ਰੋਕ ਲਾਈ ਹੈ ਕਿ ਉਹ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲਾਗੂ ਨਹੀਂ ਹੋਏਗਾ। ਉਸ ਤੋਂ ਬਿਨਾਂ ਜਿੰਨੀਆਂ ਧਾਰਾਵਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਲਾਗੂ ਹੋ ਜਾਣਗੀਆਂ। ਤੇ ਇਹ ਵੀ ਇੱਕ ਆਸ ਹੈ ਕਿ ਇਸ ਦਾ ਜਿਹੜੀ ਸ਼ੁਰੂਆਤ ਹੈ ਉਹ ਯੂਨੀਅਨ ਟੈਰੀਟਰੀਜ਼ ਤੋਂ ਹੁੰਦੇ ਹੋਏ ਸਾਰੇ ਦੇਸ਼ ਦੀਆਂ ਦੇ ਜਿਹੜੇ ਰਾਜ ਹੈ ਉਹਨਾਂ ਉਹਨਾਂ ਦੇ ਵਿੱਚ ਇਹ ਜਿਹੜਾ ਉਹ ਲਾਗੂ ਹੋਣ ਦੀ ਜਿਹੜੀ ਹੈ ਕਵਾਇਦ ਉਹ ਸ਼ੁਰੂ ਹੋ ਜਾਏਗੀ। ਤੇ ਡਾਇਰੈਕਸ਼ਨਸ ਹੋਮ ਅਫੇਅਰਸ ਨੇ ਜਿਹੜੀ ਆ ਉਹ ਡਾਇਰੈਕਸ਼ਨਸ ਆਲਰੇਡੀ ਜਿਹੜੀ ਸੰਬੰਧਿਤ ਡੀਆਈਜੀ ਨੇ, ਡੀਜੀਪੀ ਨੇ ਉਹਨਾਂ ਨੂੰ ਜਿਹੜੇ ਆ ਉਹ ਕਰ ਦਿੱਤੇ ਆ ਤੇ ਉਹਨਾਂ ਨੂੰ ਕਿਹਾ ਕਿ ਜਿਹੜੇ ਐਸਐਚਓਜ਼ ਨੇ ਤੇ ਜਿਹੜੇ ਹੋਰ ਪੁਲਿਸ ਅਫਸਰ ਨੇ ਉਹਨਾਂ ਨੂੰ ਇਹ ਨਵੇਂ ਕਾਨੂੰਨਾਂ ਦੇ ਤਹਿਤ ਜਿਹੜੀ ਆ ਜਾਣਕਾਰੀ ਵੀ ਦਿੱਤੀ ਜਾਵੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹ ਸਾਰੇ ਕਾਨੂੰਨਾਂ ਨੂੰ ਸੂਚੀਬੱਧ ਕਰਕੇ ਤੁਹਾਡੇ ਤਾਈਂ ਲਿਆਉਣਾ, ਤੁਹਾਨੂੰ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਇੱਕ ਜੁਲਾਈ ਤੋਂ ਪਹਿਲਾਂ ਆਪਾਂ ਇਹ ਸਾਰੀਆਂ ਨਵੇਂ ਕਾਨੂੰਨਾਂ ਨੂੰ ਜਿਹੜਾ ਉਹ ਨਵੇਂ ਢੰਗ ਨਾਲ ਸੋਚਣ ਸਮਝਣ ਦੇ ਜਿਹੜਾ ਉਹ ਕਾਬਲ ਹੋ ਸਕੀਏ ਤੇ ਤੁਹਾਡੇ ਤਾਈਂ ਜਿਹੜੀ ਜਾਣਕਾਰੀ ਪਹੁੰਚ ਸਕੇ। ਤੁਸੀਂ ਸਾਰੇ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।